ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੌੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ, ਹਰਿ ਆਪੇ ਗੋਪੀ ਖੋਜੀ ਜੀਓ। ਹਰਿ ਆਪੇ ਸਭ ਕਟ ਭੋਗਦਾ ਮੇਰੇ ਗੋਵਿੰਦਾ, ਆਪੇ ਰਸੀਆ ਭੋਗੀ ਜੀਓ। ਹਰ ਸੋ ਜਾਣ ਨ ਭੁੱਲਈ ਮੇਰੇ ਗੋਵਿੰਦਾ, ਆਪੇ ਸਤਿਗੁਰ ਜੋਗੀ ਜੀਓ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ, ਹਰ ਆਪ ਖੇਲੈ ਬਹੁਰੰਗੀ ਜੀਓ। ਇਕ ਨਾ ਭੋਗ ਪੁਗਾਇਂਦਾ ਮੇਰੇ ਗੋਵਿੰਦਾ, ਇਕ ਨਗਨ ਫਿਰਹਿ ਨੰਗ ਨੰਗੀ ਜੀਓ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ, ਹਰ ਦਾਨ ਦੇਵੈ ਸਭ ਮੰਗੀ ਜੀਓ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ, ਹਰ ਕਥਾ ਮੰਗਹਿ ਹਰ ਚੰਗੀ ਜੀਓ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ, ਹਰ ਭਗਤਾਂ ਲੋਚ ਮਨ ਪੂਰੀ ਜੀਓ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ, ਰੱਬ ਰਹਿਆ ਨਹੀਂ ਦੂਰੀ ਜੀਓ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ, ਹਰਿ ਆਪ ਰਹਿਆ ਭਰਪੂਰੀ ਜੀਓ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ, ਹਰਿ ਆਪੇ ਆਪ ਹਦੂਰੀ ਜੀਓ। ਹਰਿ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ, ਹਰਿ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸਰਣ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੋ ਜਾਣ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁਰੰਗੀ ਜੀਉ। ਇਕ ਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ।
ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ। ਹਰਿ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਗੌੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਕੜ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੁਜਾਨ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਰੰਗੀ ਜੀਉ। ਇਕ ਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ।
ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰਿ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰਿ ਆਪੇ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪਉਣ ਹੈ ਮੇਰੇ ਗੋਵਿੰਦਾ। ਹਰਿ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸਰਣ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਾਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਕਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੁਜਾਨ ਨ ਭੁੱਲਈ ਮੇਰੇ ਗੋਵਿੰਦਾ।
ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁਰੰਗੀ ਜੀਉ। ਇਕ ਨਾ ਭੋਗ ਭੁਗਾਇਂਦਾ ਮੇਰੇ ਗੋਬਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪਉਣ ਹੈ ਮੇਰੇ ਗੋਵਿੰਦਾ। ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ।
ਜਨ ਨਾਨਕ ਨਾਮ ਸਿਧ ਕਾਜੈ ਜੀਉ। ਗਉੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਵਿੰਦਾ। ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ। ਆਪੇ ਰਸੀਆ ਭੋਗੀ ਜੀਉ। ਹਰ ਸੁਜਾਨ ਨ ਭੁੱਲਈ ਮੇਰੇ ਗੋਵਿੰਦਾ। ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਆਪ ਖੇਲੈ ਬਹੁਰੰਗੀ ਜੀਉ। ਇਕ ਨਾ ਭੋਗ ਭੁਗਾਇਂਦਾ ਮੇਰੇ ਗੋਵਿੰਦਾ। ਇਕ ਨਗਨ ਫਿਰਹਿ ਨੰਗ ਨੰਗੀ ਜੀਉ। ਆਪੇ ਜਗਤ ਉਪਾਇਂਦਾ ਮੇਰੇ ਗੋਵਿੰਦਾ। ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰਿ ਆਪੇ ਭਗਤ ਕਰਾਇਂਦਾ ਮੇਰੇ ਗੋਵਿੰਦਾ। ਹਰ ਭਗਤਾ ਲੋਚ ਮਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ। ਰਵ ਰਹਿਆ ਨਹੀਂ ਦੂਰੀ ਜੀਉ। ਹਰਿ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ। ਹਰ ਆਪ ਰਹਿਆ ਭਰਪੂਰੀ ਜੀਉ। ਹਰਿ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ। ਹਰ ਵੇਖੈ ਆਪ ਹਦੂਰੀ ਜੀਉ। ਹਰਿ ਅੰਤਰ ਵਾਜਾ ਪਉਣ ਹੈ ਮੇਰੇ ਗੋਵਿੰਦਾ।
ਹਰ ਆਪ ਵਜਾਏ ਤਿਉ ਵਾਜੈ ਜੀਉ। ਹਰਿ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਆਪੇ ਸ਼ਰਨ ਪਵਾਇਂਦਾ ਮੇਰੇ ਗੋਵਿੰਦਾ। ਹਰ ਭਗਤ ਜਨਾ ਰਖ ਲਾਜੈ ਜੀਉ। ਵਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ। ਜਨ ਨਾਨਕ ਨਾਮ ਸਿੱਧ ਕਾਜੈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।